ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕਾਤਰੋਂ, ਇਹ ਪਿੰਡ ਸ਼ੇਰਪੁਰ ਦੇ ਬਿਲਕੁਲ ਨੇੜੇ ਹੈ ਤੇ ਸੰਗਰੂਰ ਜ਼ਿਲ੍ਹੇ ਦਾ ਹੈ। ਧੂਰੀ ਵੀ ਇਹਦੇ ਨੇੜੇ ਹੈ, ਮਲੇਰਕੋਟਲਾ ਵੀ ਇਹਦੇ ਨੇੜੇ ਹੈ। ਕਾਤਰੋਂ ਪਿੰਡ ਦੇ ਵਿੱਚੋਂ ਅੱਜ ਤੁਹਾਨੂੰ ਇਹ ਵੀਡੀਓ ਦਿਖਾ ਰਹੇ ਹਾਂ। ਬੜੇ ਚੰਗੇ ਪਸ਼ੂ ਬਾਈ ਸੰਭਾਲਦਾ ਦੱਸੋ, ਕਿਉਂਕਿ ਇਸ ਵੀਰ ਨੂੰ ਸ਼ੌਂਕ ਹੈ ਪਹਿਲਾਂ ਤੋਂ ਹੀ ਚੰਗੀਆਂ ਮੱਝਾਂ ਤੇ ਚੰਗੀਆਂ ਗਾਵਾਂ ਦਾ। ਮੇਰੀ ਇਹ ਦੂਜੀ ਵੀਡੀਓ ਹੈ ਬਾਈ ਕੋਲੋਂ। ਪਿੱਛੇ ਜੇ ਬਾਈ ਨੇ ਇੱਕ ਸੈਟਅਪ ਤਿਆਰ ਕਰ ਲਿਆ ਸੀ ਦੋਸਤੋ, ਗਾਵਾਂ ਦਾ ਫਾਰਮ ਬਣਾ ਲਿਆ ਸੀਗਾ ਤੇ ਗਾਵਾਂ ਦੇ ਮਾਮਲੇ 'ਚ ਹਮੇਸ਼ਾ ਹੀ ਇਹ ਗੱਲ ਕੀਤੀ ਹੈ ਵੀ ਇਹ ਕਰਮ ਵਾਲੀਆਂ ਇੰਨਾ ਕੁ ਵੱਧਦੀਆਂ ਹੈ ਜੇ ਕੋਈ ਭਰਾ ਇਹਨਾਂ ਦੇ ਵਿੱਚ ਦਿਲੋਂ ਮਿਹਨਤ ਕਰਦਾ ਹੈ, ਕਿਉਂਕਿ ਇਹ ਡੇਢ ਸਾਲ ਦੀ ਵੱਛੀ ਗਾਂ ਬਣ ਜਾਂਦੀ ਹੈ ਤੇ ਥੋੜੇ ਟਾਈਮ ਬਾਅਦ ਹੀ ਇਹ ਇੱਕ ਤੋਂ ਦੋ ਤੇ ਦੋ ਤੋਂ ਚਾਰ ਇਸ ਤਰ੍ਹਾਂ ਇਹਨਾਂ ਦੇ ਵਿੱਚ ਗਰੋਥ ਹੈ। ਹਾਲਾਂਕਿ ਮੱਝਾਂ ਦੇ ਵਿੱਚ ਵੀ ਵਾਧਾ ਵਿਕਾਸ ਐਵੇਂ ਹੀ ਹੁੰਦਾ, ਪਰ ਮੱਝ ਥੋੜਾ ਟਾਈਮ ਲੈਂਦੀ ਹੈ। ਸੋ ਅੱਜ ਫੇਰ ਬਾਈ ਨੇ ਦੋ ਝੋਟੀਆਂ ਵਿਕਾਊ ਕੀਤੀਆਂ ਦੋਸਤੋ। ਬੜੀ ਸੁਨੱਖੀ ਝੋਟੀ ਪਹਿਲੇ ਨੰਬਰ ਤੇ ਦੇਖੋ, ਬਹੁਤ ਸੋਹਣਾ ਸਿੰਗ ਤੇ ਪੂਰਾ ਹੀ ਚੰਗਾ ਢਾਂਚਾ ਹੈ। ਇੱਕ ਝੋਟੀ ਪਰਲੇ ਪਾਸੇ, ਇਹ ਤਾਜੀ ਸੂਈ ਵੀ ਹੈ। ਇਹਦੀ ਖਾਸ ਗੱਲ ਇਹ ਹੈ ਵੀ ਇੱਕ ਤਾਂ ਇਹ ਛੋਟੀ ਉਮਰ ਦੇ ਵਿੱਚ ਹੀ ਹੈ ਹਜੇ, ਦੁੱਧ ਸੋਹਣਾ ਇਹਦੇ ਥੱਲੇ ਇਸ ਟਾਈਮ ਜਿਹੜਾ ਹਾਜ਼ਰ ਹੈ ਬਾਈ ਦੱਸ ਦੂਗਾ। ਤੇ ਦੂਜੀ ਖਾਸ ਗੱਲ ਇਹਦੇ ਨਾਲ ਬੱਚਾ ਬੜੇ ਚੰਗੇ ਬੁੱਲ ਦੀ ਬੱਚੀ ਜਿਹੜੀ ਉਹ ਕੱਟੀ ਹੈ। ਸੋ ਇਹ ਦੋਸਤੋ ਤਿੰਨ ਨਗ ਮੱਝਾਂ ਵੈਸੇ ਦੋ ਹੀ ਹੈ, ਪਰ ਦੂਜੀ ਨਾਲ ਕੱਟੀ ਆ ਜਾਣੀ ਹੈ ਤੇ ਤਿੰਨ ਨਗ ਇੱਕ ਹਿਸਾਬ ਨਾਲ ਬਾਈ ਨੇ ਵੇਚ ਦੇਣੇ ਆ। ਜਿਹਨੂੰ ਜਿਹੜਾ ਪਸ਼ੂ ਇਹਨਾਂ ਚੋਂ ਜਚੂਗਾ ਉਹਦੀ ਤਸੱਲੀ ਕਰ ਸਕਦੇ ਹੋ, ਨੰਬਰ ਸਕਰੀਨ ਉੱਤੇ ਚੱਲੂਗਾ। ਝੋਟੀ ਤਾਜੀ ਸੂਈ ਹੈ, ਦੁੱਧ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਇੱਥੇ ਚੋ ਕੇ ਲੈ ਜਾਓ। ਦੂਜੀ ਝੋਟੀ ਗੱਭਣ ਹੈ, ਥਣਾਂ ਤੋਂ ਤੇ ਹਵਾਨੇ ਤੋਂ ਜੱਜਮੈਂਟ ਕਰ ਲਿਓ ਵੀ ਦੁੱਧ ਕਿੰਨਾ ਚੋਲੋ। ਇਹ ਕੋਈ ਵਪਾਰ ਦਾ ਇਹਨਾਂ ਦਾ ਕੰਮ ਨਹੀਂ, ਇਹ ਗੱਲ ਧਿਆਨ ਚ ਲਿਆ ਦਿਆਂ। ਇਹਨਾਂ ਦੀ ਹੋਮ ਬਰੀਡ ਹੈ ਮੱਝਾਂ ਵਾਲੇ ਪਾਸੇ ਵੀ ਤੇ ਗਾਵਾਂ ਵੀ। ਹੁਣ ਬਾਈ ਨੇ ਜਦੋਂ ਤੋਂ ਜਿਹੜੀਆਂ ਸ਼ੁਰੂ ਚ ਖਰੀਦਣੀਆਂ ਸੀ ਉਹ ਖਰੀਦ ਲਈਆਂ, ਹੁਣ ਆਪਦੀਆਂ ਵੱਛੀਆਂ ਜਿਹੜੀਆਂ ਉਹ ਬਾਈ ਪਾਲ ਰਿਹਾ ਤੇ ਉਹ ਵੀ ਇਹਨਾਂ ਦੀ ਹੋਮ ਬਰੀਡ। ਸੋ ਆਓ ਬਾਈ ਤੋਂ ਡਿਟੇਲ ਪੁੱਛੀਏ ਦੋਸਤੋ। ਪਹਿਲੇ ਨੰਬਰ ਤੇ ਝੋਟੀ ਤੁਹਾਨੂੰ ਗੱਭਣ ਦਿਖਾਉਣੇ ਆ, ਫਿਰ ਸੂਈ ਸਵਾਈ ਬਾਰੇ ਗੱਲਬਾਤ ਕਰ ਲਾਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਵੀਰੇ।
ਸਤਿ ਸ਼੍ਰੀ ਅਕਾਲ ਬਾਈ। ਨਾਮ ਮੇਰਾ ਗੁਰਿੰਦਰ ਵੀਰੇ, ਪਿੰਡ ਕਾਤਰੋਂ।
ਅੱਛਾ ਵੀਰ, ਆਪਾਂ ਦੂਜੀ ਵੀਡੀਓ ਬਣਾਉਣ ਲੱਗੇ ਅੱਜ।
ਹਾਂਜੀ ਬਾਈ।
ਅੱਜ ਤੋਂ ਮੇਰੇ ਖਿਆਲ ਸਾਲ ਡੇਢ ਸਾਲ ਪਹਿਲਾਂ ਸ਼ਾਇਦ ਮੇਰੇ ਧਿਆਨ ਚ ਆਉਂਦਾ ਵੀ ਵੀਡੀਓ ਕੀਤੀ ਸੀ ਨਾ।
ਹਾਂਜੀ, ਇੱਕ ਸਾਲ ਦੋ ਕੁ ਮਹੀਨੇ ਹੋ ਗਏ।
ਠੀਕ ਹੈ, ਉਦੋਂ ਹਜੇ ਗਾਵਾਂ ਵਾਲੇ ਪਾਸੇ ਸ਼ੁਰੂਆਤ ਜੀ ਸੀ, ਸ਼ੈੱਡ ਇਹ ਨਵਾਂ ਪਾ ਲਿਆ ਸੀ।
ਹਾਂਜੀ।
ਹੁਣ ਕਿੰਨੇ ਕੁ ਪਸ਼ੂ ਹੋ ਗਏ ਬਾਈ ਗਾਵਾਂ ਦੇ ਵਿੱਚ?
ਗਾਵਾਂ ਦੇ ਵਿੱਚ ਆਪਣੇ ਕੋਲ ਸਤਾਈ ਨਗ ਨੇ, ਛੋਟੇ ਵੱਡੇ ਜੀ।
ਸਤਾਈ ਨਗ ਹੈ। ਅੱਛਾ, ਖਰੀਦੇ ਕਿੰਨੇ ਸੀ ਉਦੋਂ?
ਆਪਾਂ ਬਾਰਾਂ ਪਸ਼ੂ ਖਰੀਦੇ ਨੇ ਜੀ।
ਬਾਰਾਂ ਖਰੀਦੇ ਸੀ ਤੇ ਹੁਣ ਸਤਾਈ ਹੋ ਗਏ ਆ, ਪੰਦਰਾਂ ਨਗ ਨਾਲ ਐਡ ਹੋ ਗਏ ਆ ਨਾ।
ਹਾਂਜੀ ਹਾਂਜੀ ਹਾਂਜੀ
ਵੈੜਾਂ ਫਿਰ ਆ ਰਹੀਆਂ, ਵੱਛੀਆਂ ਛੋਟੀਆਂ ਆ ਰਹੀਆਂ ਨਾਲ ਬਾਈ।
ਹਾਂਜੀ, ਬੱਸੀ ਜ਼ਿਆਦਾ ਆ ਰਹੀ।
ਹੁਣ ਫੇਰ ਅੱਜ ਆਪਾਂ ਦੋ ਝੋਟੀਆਂ ਵਿਕਾਊ ਕਰਤੀਆਂ, ਇੱਕ ਝੋਟੀ ਘਰੇ ਰੱਖਾਂਗੇ। ਮੱਝਾਂ ਉਦੋਂ ਵੀ ਵੇਚਤੀਆਂ ਸੀਗੀਆਂ ਕੁਛ ਆਪਾਂ।
ਹਾਂਜੀ, ਉਦੋਂ ਚਾਰ ਵੇਚਤੀਆਂ ਸੀਗੀਆਂ ਆਪਾਂ ਨੇ।
ਅੱਛਾ, ਚਾਰ ਵੇਚਤੀਆਂ ਸੀ ਉਦੋਂ, ਫਿਰ ਇਹ ਝੋਟੀਆਂ ਰੋਕ ਲਈਆਂ ਸੀ ਕੁਛ।
ਹਾਂ ਬਸ ਜਿਵੇਂ ਹੁਣ ਆਹ ਰੋਕ ਲਈ, ਵੈਸੇ ਜਗ੍ਹਾ ਤਾਂ ਹੁਣ ਵੀ ਨਹੀਂ ਹੈਗੀ ਸਾਡੇ ਕੋਲੇ, ਫਿਰ ਵੀ ਸ਼ੌਂਕ ਆ ਜੀ, ਐਵੇਂ ਪਸ਼ੂ ਸਾਰੇ ਉਹ ਵੀ ਨਹੀਂ ਕਰੇ।
ਹੈਂ, ਅੱਛਾ, ਮੱਝਾਂ ਦੀ ਹੋਮ ਬਰੀਡ ਹੀ ਆ ਬਾਈ।
ਹਾਂਜੀ, ਇਹ ਹੋਮ ਬਰੀਡ ਆ ਜੀ। ਜਿਵੇਂ ਉਹ ਆਪਾਂ ਸੂਈ ਸਵਾਈ ਮੱਝ ਦੀ ਗੱਲ ਕਰਦੇ ਹਾਂ, ਉਹਦੀ ਕੱਟੀ 'ਚ ਆਪਣੇ ਕੋਲੇ ਤੀਜੇ ਸਾਹਨ ਦੀ ਨਸਲ ਆ ਗਈ ਮਤਲਬ ਜੀ।
ਹਾਂ, ਠੀਕ ਹੈ,
ਇਹ ਵੀ ਆਪਣਾ ਖੁਦ ਦਾ ਟੀਕਾ ਲੈ ਕੇ ਅਰਜਨ ਕੁੰਗੜ ਦੀ ਆਈ, ਖੁਦ ਕੀਤੀ ਹੋਈ ਆ, ਕੋਈ ਐਵੇਂ ਨਹੀਂ ਹੈਗਾ ਵੀ ਆਪਾਂ ਨੂੰ ਕੋਈ ਫਰਾਡ ਵਾਲਾ ਕੰਮ ਨਹੀਂ ਹੈਗਾ।
ਪ੍ਰੈਕਟਿਸ ਆਪ ਕਰਦੇ ਹੋ?
ਆਪ ਕਰਦੇ ਹਾਂ ਜੀ ਆਪਦੇ ਘਰ।
ਫੀਲਡ 'ਚ ਵੀ ਜਾਂਦੇ ਹੋ ਕਿ ਘਰੇ ਘਰੇ ਹੀ ਵੇਖਦੇ ਹੋ ਪਸ਼ੂ?
ਹੁਣ ਲਗਭਗ ਘਰੇ ਹੀ ਹੈ, ਪਹਿਲਾਂ ਫੀਲਡ।
ਹੁਣ ਘਰੇ ਆਪਦੇ ਫਾਰਮ ਤੇ ਹੀ ਹੋ।
ਹਾਂਜੀ
ਅੱਛਾ, ਫਾਰਮ ਫਿਰ ਹੁਣ ਸੈਟਅਪ ਵਧਾਉਣ ਲੱਗੇ ਹੋ ਹੋਰ?
ਹਾਂਜੀ, ਹੁਣ ਸਲਾਹ ਤਾਂ ਹੈਗੀ ਹੈ ਜੀ, ਇੱਕ ਵਾਰ ਤਾਂ ਇਹੀ ਸ਼ੈੱਡ ਨੂੰ ਉੱਚਾ ਕਰਨਾ ਜੀ, ਇਹ ਇੱਥੇ ਹੋ ਜਾਣਗੀਆਂ ਬੱਸੀਆਂ ਦਾ, ਅਗਲੇ ਸਾਲ ਨੂੰ ਤਾਂ ਫਿਰ ਜਾਣਾ ਹੀ ਪੈਣਾ ਸਾਨੂੰ, ਖੇਤ ਜਾਣਾ ਪੈਣਾ।
ਠੀਕ ਹੈ, ਮਤਲਬ ਖੇਤ ਦਾ ਬਣਾ ਲਓਗੇ।
ਹਾਂਜੀ ਹਾਂ।
ਅੱਛਾ ਬਾਈ, ਅਰਜਨ ਕੁੰਗੜ ਦੀ ਤੁਸੀਂ ਇਹ ਝੋਟੀ ਦੱਸਿਆ, ਸੂਆ ਇਹਦਾ ਕਿੰਨਾ?
ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਪਹਿਲਣ ਆਪਣੇ ਕੋਲ ਸੀ, ਕਿੰਨਾ ਦੁੱਧ ਦਿੱਤਾ ਇਹਨੇ?
ਇਹਨੇ ਤੇਰਾਂ ਲੀਟਰ ਦੁੱਧ ਦਿੱਤਾ ਜੀ।
ਠੀਕ ਹੈ। ਅੱਛਾ ਬਾਈ, ਇਹ ਤਾਂ ਐਤਕੀ ਦੂਜਾ ਸੂਆ, ਦਿਨ ਇਹ ਕਿੰਨੇ ਲਊ ਅੰਦਾਜ਼ਾ?
ਦਿਨ ਦੇਖੋ ਜੀ, ਹਜੇ ਪੁੜਾ ਤੋੜਿਆ ਨਹੀਂ ਹੈਗਾ, ਤਿੰਨ ਚਾਰ ਦਿਨ ਤਾਂ ਇਹਨੂੰ ਹੋਰ ਲੈ ਜਾਣੇ ਚਾਹੀਦੇ ਜੀ ਆਰਾਮ ਨਾਲ।
ਤਿੰਨ ਚਾਰ ਦਿਨ ਅੰਦਾਜ਼ਾ ਹਜੇ ਲੈ ਜੂਗੀ।
ਹਾਂਜੀ ਹਾਂਜੀ ਹਾਂਜੀ।
ਦੁੱਧ ਚਵਾਈ ਚ ਕਿਵੇਂ ਰਹੀ ਬਈ ਇਹ?
ਬਹੁਤ ਚੰਗੀ ਰਹੀ।
ਮਤਲਬ ਸੀਲ ਹੈ, ਠੰਡੀ ਹੈ?
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ।
ਹੁਣ ਸੀਮਨ ਕਿਹੜੇ ਬੁੱਲ ਦਾ ਲੱਗਾ?
ਹੁਣ ਇਹ ਦਰੋਣਾ ਲੱਗਿਆ ਹੋਇਆ ਜੀ।
ਦਰੋਣਾ ਏ ਬੀ ਸੀ ਵਾਲਿਆਂ ਦਾ?
ਹਾਂ, ਏ ਬੀ ਸੀ ਵੀਰਾਂ ਵਾਲੀ ਦਾ, ਉਹ ਕੱਟੀ ਵੀ ਦਰੋਣੇ ਦੀ ਆ, ਇਹ ਵੀ ਦਰੋਣਾ ਲੱਗਿਆ, ਇਹਦੇ ਵੀ ਅੱਗੇ ਦਰੋਣਾ ਹੀ ਲੱਗਿਆ ਜੀ। ਹੁਣ ਥੋੜਾ ਜਿਹਾ ਉੱਧਰ ਧਿਆਨ ਦਿੱਤਾ ਜੀ ਵੀਰਾਂ।
ਠੀਕ ਹੈ, ਮਤਲਬ ਤਿੰਨਾਂ ਦੇ ਦਰੋਣਾ ਹੀ ਲਾਤਾ ਸੀ।
ਹਾਂਜੀ ਹਾਂਜੀ।
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਰੱਖਦੇ ਹੋ ਇਸ ਝੋਟੀ ਦੀ, ਆਪਾਂ ਵੇਚਣੀ ਹੈ ਇਹ?
ਇਹਦਾ ਇੱਕ ਪਚਾਨਵੇਂ।
ਇੱਕ ਪਚਾਨਵੇਂ।
ਹਾਂਜੀ।
ਦੋਸਤੋ, ਅਰਜਨ ਕੁੰਗੜ ਬੁੱਲ ਦੀ ਹੈ। ਆਫ ਕੈਮਰਾ ਬਾਈ ਨਾਲ ਗੱਲਾਂ ਹੁੰਦੀਆਂ ਸੀ, ਬਾਈ ਕਹਿੰਦਾ ਵੀ ਇਹਨੂੰ ਜਿਵੇਂ ਗਾਵਾਂ ਨੂੰ ਆਪਾਂ ਪੂਰੀ ਰੀਝ ਨਾਲ ਸਾਂਭਦੇ ਆ, ਟ੍ਰਾਂਜੀਸ਼ਨ ਫੀਡ ਵਗੈਰਾ ਪਾ ਕੇ, ਉਹ ਪ੍ਰੋਪਰ ਮਟੀਰੀਅਲ ਜਿਹੜਾ ਗਾਂ ਨੂੰ ਦੇਣਾ ਆਪਾਂ ਸੂਣ ਦੇ ਨੇੜੇ ਆਈ ਨੂੰ, ਉਹ ਸਾਰਾ ਕੁਛ ਇਹਨੂੰ ਚਾਰਿਆ ਹੋਇਆ ਹੈ। ਜੈਡ ਬਲੈਕ ਦੀਂਦੀ ਹੈ, ਪੂਛ 'ਚ ਮੈਨੂੰ ਕੋਈ ਵਾਲ ਇਸ ਤਰ੍ਹਾਂ ਵਾਈਟ ਨਹੀਂ ਦਿਸਦਾ। ਹਵਾਨਾ ਹਜੇ ਵਾਲ ਪਏ ਐ, ਪਰ ਇਹ ਕੱਢੂਗੀ। ਢਾਂਚਾ ਇਹਦਾ ਸੋਹਣਾ ਹੈ, ਸਿੰਗ ਕੁੰਡਾ ਹੈ, ਇੱਕ ਪਚਾਨਵੇਂ ਦੀ ਡਿਮਾਂਡ ਹੈ। ਬਿਊਟੀ ਵਾਲੇ ਪੱਖ ਤੋਂ ਕੋਈ ਇਹਦੇ ਨਾਲ ਮਤਲਬ ਇਹ ਨਹੀਂ ਕਹਾਂਗੇ ਵੀ ਕਿਤੋਂ ਕੋਈ ਖੁੰਝੀ ਦਿਸੂਗੀ, ਕਿਉਂਕਿ ਸਿੰਗ ਮੇਨ ਸੋਹਣਾ ਹੋਣਾ ਚਾਹੀਦਾ ਹੈ, ਢਾਂਚੇ ਦੀ ਬਣਾਵਟ ਚੰਗੀ ਹੈ। ਜੋ ਚੀਜ਼ ਮੈਂ ਇਹਦੇ 'ਚ ਦੇਖ ਰਿਹਾ ਦੋਸਤੋ, ਇਹਦੀ ਅਗਾੜੀ, ਅਗਲਾ ਥਣ ਦਾ ਸਾਈਜ਼ ਤੇ ਪਿਛਲਾ ਥਣ ਦਾ ਸਾਈਜ਼ ਇਹ ਚੰਗਾ ਸੋਹਣਾ ਹੈ। ਮਤਲਬ ਨਾ ਤਾਂ ਅਗਲੇ ਥਣ ਛੋਟੇ ਆ ਤੇ ਨਾ ਇਹਨਾਂ ਨੂੰ ਲੰਬੇ ਮੰਨਾਂਗੇ। ਜਦੋਂ ਪਸਮਾ ਚ ਆਊਗਾ ਉਦੋਂ ਥਣ ਬਹੁਤ ਸੋਹਣਾ ਨਿਕਲੂਗਾ। ਸੋ ਇਹ ਝੋਟੀ ਪਹਿਲੇ ਨੰਬਰ ਤੇ ਦੇਖੋ, ਤੋਰ ਕੇ ਤੁਹਾਨੂੰ ਇਹ ਦਿਖਾ ਦਿੰਦੇ ਆ। ਇੱਕ ਵਾਰ ਦਵਿੰਦਰ ਭਾਈ ਇਹਦੀ ਮਾੜੀ ਪੂਛ ਫੜ ਕੇ ਇਹਨਾਂ ਨੂੰ ਆਸੇ-ਪਾਸੇ ਨੂੰ ਜਾਣ ਦਿਓ। ਸੋ ਦੋਸਤੋ, ਇਸੇ ਤਰੀਕੇ ਨਾਲ ਇੱਕ ਵਾਰ ਹਵਾਨਾ ਦੇਖੋ, ਜਗ੍ਹਾ ਬਾਈ ਕੋਲ ਤੰਗ ਹੈ ਤੇ ਆਪਾਂ ਐਵੇਂ ਤੁਹਾਨੂੰ ਤੋਰ ਕੇ ਦਿਖਾਉਣੇ। ਇਧਰੋਂ ਫੇਰ ਇਹਦੀ ਅਗਾੜੀ ਤੇ ਇਹਦੇ ਪਿਛਲੇ ਥਣ ਨੂੰ ਤੁਸੀਂ ਇਸ ਤਰੀਕੇ ਨਾਲ ਦੇਖ ਸਕਦੇ ਹੋ। ਬਿਊਟੀ ਚੰਗੀ ਹੈ ਦੋਸਤੋ ਝੋਟੀ 'ਚ, ਬਹੁਤ ਸੋਹਣੀ ਝੋਟੀ। ਅਰਜਨ ਕੁੰਗੜ ਬੁੱਲ ਦੀ ਤੇ ਦਰੋਣਾ ਬੁੱਲ ਦਾ ਇਹਦੇ ਸੀਮਨ ਲੱਗਾ। ਹਵਾਨਾ ਕਰਮ ਵਾਲੀ ਦਾ ਦੇਖੋ, ਹਜੇ ਦਹਿਣੇ ਲਊਗੀ, ਤੋਰ ਕੇ ਦਿਖਾ ਦਿੰਦੇ ਆ ਤੁਹਾਨੂੰ। ਸੋ ਦੋਸਤੋ, ਢਾਂਚਾ ਦੇਖੋ ਕਰਮ ਵਾਲੀ ਦਾ, ਬੜੀ ਸੁਨੱਖੀ ਝੋਟੀ ਅਰਜਨ ਕੁੰਗੜ ਬੁੱਲ ਦੀ ਹੈ। ਪ੍ਰੋਪਰ ਡਿਟੇਲ ਆ ਬਾਈ ਕੋਲ ਤੇ ਵੀਰ ਨੂੰ ਸ਼ੌਂਕ ਮੱਝਾਂ ਦਾ ਹੈ, ਹਜੇ ਵੀ ਇੱਕ ਝੋਟੀ ਘਰੇ ਰੱਖ ਲੈਣੀ ਹੈ ਵੀਰ ਨੇ, ਉਹ ਝੋਟੀ ਗਾਵਾਂ 'ਚ ਬਾਈ ਕਹਿੰਦਾ ਵਹਿੜਾਂ 'ਚ ਛੱਡ ਦਿਆਂਗੇ। ਸੋ ਪਹਿਲੇ ਨੰਬਰ ਤੇ ਤੁਹਾਨੂੰ ਇਹ ਮੱਝ ਦਿਖਾ ਰਹੇ ਹਾਂ ਦੋਸਤੋ, ਚੰਗਾ ਸੋਹਣਾ ਇਹਦਾ ਢਾਂਚਾ ਤੇ ਓਨਾ ਹੀ ਸੋਹਣਾ ਇਹਦਾ ਥਣ ਤੇ ਹਵਾਨਾ ਹੈ। ਆਸ ਹੈ ਵੀ ਅਜੇ ਦਿਨ ਲਊਗੀ ਤੇ ਜਿੰਨੇ ਦਿਨ ਇਹ ਵੱਧ ਲਊਗੀ ਓਨਾ ਹੀ ਇਹਨੇ ਥੱਲੋਂ ਜ਼ਿਆਦਾ ਭਰਦੀ ਜਾਣਾ। ਸੋ ਪਹਿਲੇ ਨੰਬਰ ਤੇ ਤੁਸੀਂ ਇਹਨੂੰ ਦੇਖੋ, ਵੈੜਾਂ ਕਿਉਂਕਿ ਵੱਛੀਆਂ ਹੋਰ ਆ ਰਹੀਆਂ, ਤਾਂ ਇਹ ਜਗ੍ਹਾ ਬਾਈ ਨੇ ਵਿਹਲੀ ਕਰਨੀ ਆ ਤੇ ਇਹਨਾਂ 'ਚ ਸਿਆਲਾਂ ਦੇ ਵਿੱਚ ਫੀਫਰ ਛੱਡ ਲੈਣੀਆਂ ਜਿਹੜੀਆਂ ਇਸ ਵਾਰ ਛੋਟੇ ਬੱਚੇ ਆਉਣਗੇ। ਸੋ ਇਹ ਝੋਟੀ ਪਹਿਲੇ ਨੰਬਰ ਤੇ। ਇੱਕ ਝੋਟੀ ਹੋਰ ਬਾਈ ਨੇ ਵੇਚਣੀ ਆ, ਪਰ ਇਹਨਾਂ ਦੀ ਹੋਮ ਬਰੀਡ ਆ। ਤੁਸੀਂ ਸਿੰਗਾਂ ਤੋਂ ਅੰਦਾਜ਼ਾ ਲਾਓ, ਇੱਕ ਦੂਜੀ ਦੇ ਨਾਲ ਬਿਲਕੁਲ ਇਹਨਾਂ ਦੇ ਸਿੰਗ ਜਿਹੜੇ ਉਹ ਮਿਲਦੇ ਆ, ਮੈਚ ਕਰਦੇ ਆ। ਇਹ ਝੋਟੀ ਵੀ ਬੜੀ ਸੁਨੱਖੀ ਹੈ, ਇਹਦੀ ਵੀ ਡਿਟੇਲ ਪੁੱਛਦੇ ਆ। ਬਾਈ ਇਹਦੀ ਕੀ ਡਿਟੇਲ ਹੈ, ਕਿੰਨਵਾਂ ਸੂਆ ਹੈ?
ਇਹ ਪਹਿਲਾ ਸੂਆ ਜੀ, ਗਿਆਰਾਂ ਲੀਟਰ ਦੁੱਧ ਇਸ ਟਾਈਮ ਤਿਆਰ ਆ ਜੀ।
ਹੂੰ ਕਿੰਨੇ ਚਿਰ ਦੀ ਸੂਈ ਹੋ ਗਈ ਬਾਈ?
ਇਹਨੂੰ ਹੋ ਗਿਆ ਜੀ ਇੱਕ ਮਹੀਨੇ ਤੋਂ ਪਲੱਸ ਜੀ।
ਇੱਕ ਮਹੀਨੇ ਤੋਂ ਬਾਹਰ ਹੋ ਗਿਆ, ਗਿਆਰਾਂ ਲੀਟਰ ਇਸ ਟਾਈਮ ਦੁੱਧ ਦੇ ਰਹੀ ਹੈ।
ਹਾਂ ਹਾਂਜੀ।
ਇਹ ਕਿਹੜੇ ਬੁੱਲ ਦੀ ਆਪ?
ਇਹਦੀ ਮਾਂ ਕੋਹੇਨੂਰ ਦੀ ਸੀਗੀ, ਲక్ష్ਮੀ ਡੇਅਰੀ ਫਾਰਮ ਵਾਲੇ ਦੀ।
ਹੂੰ
ਇਹ ਆਪ ਹਿਸਾਰ ਵੈਨ ਚੌਦਾਂ ਸੱਤਰ ਦਸ ਦੀ ਆ ਤੇ ਇਹਦੀ ਕੱਟੀ ਦਰੋਣੇ ਦੀ ਆ ਜੀ।
ਉਹ ਦਰੋਨੇ ਦੀ ਹੈ।
ਹਾਂਜੀ।
ਅੱਛਾ, ਜਿਹੜੀ ਆਪਾਂ ਪਹਿਲਾਂ ਝੋਟੀ ਦੂਜਾ ਸੂਆ ਤੋਰੀ, ਉਹਦੀ ਉਮਰ ਕਿੰਨੀ ਹੈ?
ਉਹਦੀ ਚਾਰ ਸਾਲ ਦੇ ਲਗਭਗ ਹੋਈ, ਚਾਰ ਸਾਲ ਤੋਂ ਇੱਕ ਦੋ ਮਹੀਨੇ ਉੱਪਰ। ਇਹ ਤਿੰਨ ਸਾਲ ਜੀ।
ਠੀਕ।
ਇਹ ਇੱਕੋ ਹੀ ਮਾਂ ਦੇ ਬੱਚੇ ਨੇ, ਮਤਲਬ ਪਹਿਲੇ ਸੂਏ ਦੀ ਹੈ, ਉਸ ਤੋਂ ਬਾਅਦ ਵਾਲੇ ਸੂਏ ਦੀ ਹੈ, ਆਹ ਉਸ ਤੋਂ ਬਾਅਦ ਵਾਲੇ ਸੂਏ ਦੀ ਹੈ ਜੀ।
ਅੱਛਾ, ਇਹਦੀ ਉਮਰ ਤਿੰਨ। ਅੱਛਾ ਅੱਛਾ, ਇੱਕੋ ਮੱਝ ਦੀਆਂ ਤਿੰਨੇ।
ਇੱਕੋ ਇੱਕ ਇੱਕ ਸਾਲ ਦਾ ਫਰਕ ਹੈ ਜੀ ਇਹਨਾਂ ਦਾ।
ਠੀਕ ਹੈ।
ਪਿਛਲੀ ਵਾਰ ਜਦੋਂ ਵੀਡੀਓ ਕਰੀ ਇਹ ਗੱਭਣ ਹੋਈ ਸੀਗੀ, ਇਸ ਵਾਰ ਉਹ ਗੱਭਣ ਹੋ ਗਈ, ਉਹ ਮਹੀਨੇ ਦੀ ਗੱਭਣ।
ਹਾਂ
ਬਸ ਐਂ ਲਗਭਗ ਸਾਲ ਦੇ ਫਰਕ ਨਾਲ ਸੂਈ ਜਾਣਾ ਇਹਨਾਂ ਨੇ।
ਠੀਕ ਹੈ, ਠੀਕ ਹੈ। ਅੱਛਾ ਬਾਈ, ਇਹ ਜਿਹੜਾ ਇਹਦਾ ਬੱਚਾ ਦਰੋਨੇ ਦੀ ਕੱਟੀ ਦੱਸਿਆ ਆਪਾਂ ਨੂੰ, ਇਹ ਝੋਟੀ ਦਾ ਕੀ ਰੇਟ ਰੱਖਦੇ ਹੋ ਬਾਈ?
ਹਾਂਜੀ, ਦਰੋਣੇ ਦੀ ਕੱਟੀ। ਇਹਦਾ ਇੱਕ ਲੱਖ ਪਚਵੰਜਾ ਹਜ਼ਾਰ।
ਇੱਕ ਪਚਵੰਜਾ। ਦੋਸਤੋ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੇਟ, ਪਹਿਲਣ ਝੋਟੀ ਬੜੇ ਸੋਹਣੇ ਸਿੰਗ ਦੀ, ਚੌਦਾਂ ਸੱਤਰ ਦਸ ਦੀ ਹੈ ਤੇ ਮਾਂ ਇਹਦੀ ਕੋਹੇਨੂਰ ਬੁੱਲ ਦੀ ਸੀ। ਕੱਟੀ ਤੁਹਾਨੂੰ ਦਿਖਾ ਦੂੰਗਾ, ਝੋਟੀ ਪਹਿਲਾਂ ਤੋਰ ਕੇ ਦਿਖਾ ਦਈਏ। ਸੋ ਇਹ ਝੋਟੀ ਵੀ ਤੋਰ ਕੇ ਦਿਖਾਉਣੇ, ਇੱਕੋ ਮਾਂ ਦੀਆਂ ਧੀਆਂ ਤਿੰਨੇ। ਇਹ ਇਹ ਮੰਨ ਲਓ ਵੀ ਪਹਿਲੇ ਸੂਏ ਦੀ ਇਹ ਆ ਗਈ, ਦੂਜੇ ਸੂਏ 'ਚ ਇਹ ਝੋਟੀ ਆ ਗਈ ਤੇ ਤੀਜੇ ਸੂਏ 'ਚ ਇਹ। ਤੇ ਇਦੋਂ ਪਹਿਲਾਂ ਜੇ ਆਪਾਂ ਇੱਕ ਹੋਰ ਚੀਜ਼ ਦੇਖਦੇ ਹਾਂ ਤਾਂ ਕੱਟੀ ਇਹਦੇ ਨਾਲ ਇਸ ਝੋਟੀ ਨੇ ਵੀ ਦੇਤੀ। ਜਿਹੜੀ ਉਹ ਬਾਈ ਝੋਟੀ ਸੂਈ ਸੀ ਪਹਿਲੇ ਸੂਏ, ਉਹਨੇ ਬੱਚਾ ਕੀ ਦਿੱਤਾ ਸੀ?
ਉਹਦਾ ਕੱਟਾ ਸੀਗਾ ਜੀ, ਉਹ ਸੇਲ ਕਰਤਾ ਸੀ ਪਿੱਛੇ।
ਉਹਦਾ ਕੱਟਾ। ਓਕੇ, ਤੋਰੀ ਬਾਈ। ਸੋ ਕਈ ਵਾਰ ਕੁਛ ਰਵਿਆਂ ਚ ਹੁੰਦਾ ਦੋਸਤੋ, ਉੱਥੇ ਕੱਟੀਆਂ ਹੀ ਆਈ ਜਾਂਦੀਆਂ, ਮੈਂ ਇਸ ਕਰਕੇ ਇਹ ਕੁਐਸਚਨ ਪੁੱਛਿਆ ਸੀ। ਖੈਰ ਬੱਚੇ ਦਾ ਪਤਾ ਨਹੀਂ ਹੁੰਦਾ, ਰੱਬ ਦੇ ਰੰਗ ਆ ਕੀ ਆਉਣਾ। ਸੋਹਣੀ ਝੋਟੀ ਦੱਸੋ, ਪਹਿਲਾ ਸੂਆ ਸੂਈ ਵੀ ਹੈ, ਇੱਕ ਮਹੀਨੇ ਦੀ ਸੂਈ, ਖੁੱਲੇ ਡੁੱਲੇ ਪੁੜਿਆਂ ਦੀ ਹੈ। ਫਾਰਮ ਦੇ ਵਿੱਚ ਬਾਈ ਹੋਰੀ ਆਪ ਕੰਮ ਕਰਦੇ ਆ ਤੇ ਪਸ਼ੂ ਮੱਝਾਂ ਵੀ ਜਿਹੜੀਆਂ ਉਹ ਨਾਲ ਐਡ ਆ, ਤਾਂ ਸਪੈਸ਼ਲ ਧਿਆਨ ਨਹੀਂ ਜਾਂਦਾ। ਜੇ ਕੋਈ ਵੀਰ ਵੱਖਰੇ ਪਸ਼ੂ ਬੰਨ੍ਹ ਕੇ ਰੱਖਦਾ ਜਾਂ ਮੱਝਾਂ 'ਚ ਹੀ ਕੰਮ ਕਰਦਾ, ਮੇਰੇ ਖਿਆਲ 'ਚ ਦੁੱਧ ਇਹਨਾਂ ਨੂੰ ਵਧਣਾ ਚਾਹੀਦਾ ਝੋਟੀ ਨੂੰ। ਇੱਕ ਮਹੀਨੇ ਦੀ ਸੂਈ ਹੋ ਗਈ, ਗਰਮੀ ਵੀ ਸਿਖਰ ਦੀ ਹੈ, ਜਦੋਂ ਮੌਸਮ ਬਦਲੂਗਾ ਤਾਂ ਹੋ ਸਕਦਾ ਵੀ ਕੋਈ ਕਿਲੋ ਦੁੱਧ ਹੋਰ ਝੋਟੀ ਇਹ ਵਧੇ। ਫਿਲਹਾਲ ਤੁਸੀਂ ਇਹਦਾ ਗਿਆਰਾਂ ਲੀਟਰ ਦੁੱਧ ਮੰਨ ਕੇ ਸੌਦਾ ਕਰਿਓ, ਓਪਰਾ ਮੰਨ ਕੇ ਪਸ਼ੂ ਘੱਟ ਵੀ ਜਾਂਦਾ ਹੁੰਦਾ। ਉਹਦੇ ਨਾਲ ਕੱਟੀ ਦੱਸੋ, ਇਹ ਦਰੋਣੇ ਬੁੱਲ ਦੀ ਹੈ, ਦਰੋਣਾ ਬੁੱਲ A B C semen bank ਵੀਰਾਂ ਵਾਲੀ ਵਾਲਿਆਂ ਦਾ, ਤੇ ਤਿੰਨੇ ਝੋਟੀਆਂ ਬਾਈ ਨੇ ਦਰੋਣੇ ਤੋਂ ਹੀ ਗੱਭਣ ਕਰਾਈਆਂ, ਜਿਹਦਾ ਪਹਿਲਾ ਰਿਜ਼ਲਟ ਤੁਸੀਂ ਇੱਥੇ ਦੇਖ ਲਓ।
ਚਾਰ ਹੀ ਥਣ ਨੇ ਜੀ ਤੇ ਪੂਛ ਥੋੜੀ ਚਿੱਟੀ ਹੈਗੀ ਆ।
ਹੂੰ ਠੀਕ ਹੈ,
ਮੰਨ ਕੇ ਚੱਲੋ ਜੇ ਕਿਸੇ ਵੱਡੇ ਬਰੀਡਰ ਕੋਲੇ ਜਾਂਦੇ ਆ ਜੀ, ਇਹੋ ਜਿਹੀ ਕੱਟੀ ਡੇਢ ਡੇਢ ਲੱਖ ਰੁਪਏ ਦਿੰਦੇ ਨੇ। ਹਾਲਾਂਕਿ ਇਹਦੇ ਵਿੱਚ ਤਿੰਨ ਸਾਨਾਂ ਦਾ ਖੂਨ ਆ ਗਿਆ ਜੀ, ਜੇ ਕਿਸੇ ਨੇ ਬਰੀਡ ਤੇ ਕੰਮ ਕਰਨਾ।
ਸਹੀ ਹੈ, ਸਹੀ ਹੈ। ਸੋ ਦੋਸਤੋ ਜੇ ਨਸਲ ਤੁਸੀਂ ਸਾਂਭਣੀ ਹੈ ਤਾਂ ਤਿੰਨ ਬੁੱਲ ਦਾ ਬਲੱਡ ਇਸ ਦੇ ਵਿੱਚ ਵੱਖਰੀਆਂ ਵੱਖਰੀਆਂ ਬਲੱਡ ਲਾਈਨ ਦੇ ਬੁੱਲ ਦਾ ਹੈ।
ਬਾਕੀ ਹੁਣ ਐਂ ਆ, ਇਹਦਾ ਕੋਈ ਦੁੱਧ ਦਾ ਖਰਚਾ ਨਹੀਂ ਹੈਗਾ ਜੀ, ਹੁਣ ਇਹ ਫੀਡ ਤੇ ਆ, ਇਹ ਆਪਦੀ ਇੱਕ ਕਿੱਲੋ ਫੀਡ ਖਾਂਦੀ ਆ ਚੌਵੀ ਘੰਟਿਆਂ ਦੀ, ਦੁੱਧ ਬਿਲਕੁਲ ਬੰਦ ਆ।
ਹੂੰ ਅੱਛਾ, ਹੁਣ ਫੀਡ ਖਾਂਦੀ ਹੈ? ਠੀਕ ਹੈ।
ਹਾਂਜੀ।
ਸੋ ਦੋਸਤੋ ਦੁੱਧ ਬਾਈ ਕਹਿੰਦਾ ਵੀ ਬੰਦ ਵਾਲੀ ਗੱਲ ਆ ਤੇ ਫੀਡ ਹੀ ਖਾਂਦੀ ਹੈ ਇਹ ਕਰਮ ਵਾਲੀ, ਹੁਣ ਵੱਛੀਆਂ ਦੇ ਨਾਲ ਪਲਦੀ ਆ ਤੇ ਇਹਨੇ ਆਪੇ ਹੀ ਲੱਗ ਜਾਣਾ ਸੀ। ਸੋ ਫਿਲਹਾਲ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਇਹ ਨਗ ਟੋਟਲ ਜਿਹੜੇ ਉਹ ਦੋ ਬਾਈ ਨੇ ਦੋ ਮੱਝਾਂ ਵਿਕਾਊ ਕੀਤੀਆਂ, ਇਹਨਾਂ ਦੀ ਹੋਮ ਬਰੀਡ ਹੈ, ਇੱਕੋ ਰਵੇ ਦੀਆਂ ਝੋਟੀਆਂ ਹੈ। ਇਕੱਠੀਆਂ ਖਰੀਦ ਲਓਗੇ ਵੱਧ ਮਾਨਤਾਨ ਹੋ ਜਾਊਗਾ, ਕੱਲੀ ਕੱਲੀ ਖਰੀਦ ਲਓਗੇ ਤਾਂ ਉਸ ਹਿਸਾਬ ਤੇ ਰੇਟ ਤੁਸੀਂ ਬਾਈ ਤੋਂ ਪੁੱਛ ਲਿਓ ਕਿੰਨਾ ਕੁ ਇਹਦੇ ਚੋਂ ਮਾਨਤਾਨ ਤੁਹਾਡਾ ਹੁੰਦਾ ਹੈ। ਸੋ ਅੱਜ ਦੀ ਵੀਡੀਓ ਕਾਤਰੋਂ ਪਿੰਡ ਦੇ ਵਿੱਚੋਂ ਬਾਈ ਕੋਲੋਂ ਸੀ ਤੇ ਇਸ ਵੀਡੀਓ 'ਚ ਮੈਂ ਤੁਹਾਨੂੰ ਦੋ ਝੋਟੀਆਂ ਦਿਖਾਉਣੀਆਂ ਸੀ। ਬਹੁਤ ਮਿਹਰਬਾਨੀ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।